ਅਮਰੀਕਾ 'ਚ ਸੜਕੀ ਹਾਦਸੇ 'ਚ ਦੋ ਨੌਜਵਾਨਾਂ ਦੀ ਹੋਈ ਮੌਤ। ਦੋਨੋਂ ਹੀ ਨੌਜਵਾਨ ਇੱਕੋ ਹੀ ਪਿੰਡ ਦੇ ਸੀ ਰਹਿਣ ਵਾਲੇ। ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਵਿਦੇਸ਼ਾਂ ਤੋਂ ਕਈ ਵਾਰ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੁੰਦਾ ਹੈ। ਤਾਂ ਦਸੂਹਾ ਦੇ ਰਹਿਣ ਵਾਲੇ ਇੱਕੋ ਹੀ ਪਿੰਡ ਦੇ ਦੋ ਨੌਜਵਾਨਾਂ ਦੀ ਅਮਰੀਕਾ ਦੇ ਮੈਕਸੀਕੋ ਵਿੱਚ ਸੜਕੀ ਹਾਦਸੇ ਦੇ ਵਿੱਚ ਮੌਤ ਦੀ ਖਬਰ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗੀ ਤਾਂ ਪਰਿਵਾਰ ਦੇ ਨਾਲ-ਨਾਲ ਪਿੰਡ ਦੇ ਵਿੱਚ ਵੀ ਸ਼ੋਕ ਦੀ ਲਹਿਰ ਹੈ। ਤਾਂ ਇਸ ਸੜਕੀ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਪਹਿਚਾਣ ਸੁਖਜਿੰਦਰ ਸਿੰਘ ਉਮਰ ਤੇਈ ਸਾਲ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਤੇ ਦੂਜੇ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ, ਜਿਸ ਦੀ ਉਮਰ ਵੀ ਤੇਈ ਸਾਲ ਹੈ, ਜੋ ਕਿ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ, ਦੇ ਰੂਪ ਦੇ ਵਿੱਚ ਹੋਈ ਹੈ। ਤਾਂ ਹੁਣ ਇਸ ਹਾਦਸੇ ਤੋਂ ਬਾਅਦ ਪਰਿਵਾਰ ਦੇ ਵਿੱਚ ਜਿੱਥੇ ਸ਼ੋਕ ਦੀ ਲਹਿਰ ਹੈ, ਉੱਥੇ ਹੀ ਪਰਿਵਾਰ ਵਾਲਿਆਂ ਨੇ ਅਤੇ ਪਿੰਡ ਵਾਲਿਆਂ ਨੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤਾਂ ਦੀਆਂ ਡੈੱਡ ਬੋਡੀਆਂ ਭਾਰਤ ਲਿਆਂਦੀਆਂ ਜਾਣ ਤਾਂ ਕਿ ਉਹ ਉਹਨਾਂ ਦੀਆਂ ਅੰਤਿਮ ਰਸਮਾਂ ਨਿਭਾ ਸਕਣ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ ਇਸ ਹਾਦਸੇ ਬਾਰੇ, ਸੁਣੋ ਤੁਸੀਂ ਵੀ।
ਨਾਮ ਸੀਗਾ ਜੀ ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
ਦੋ ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ ਅੱਠ ਅੱਠ ਕੁ ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ, ਜਦੋਂ ਫੋਨ ਲਾਏ। ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ?
ਪਹਿਲਾਂ ਸਵੇਰੇ ਹੋਈ ਸੀ ਦਸ ਕੁ ਵਜੇ ਨਾਲ।
ਕੀ ਗੱਲਬਾਤ ਕੀਤੀ?
ਕਹਿੰਦੇ ਡੈਡੀ ਪੈਸੇ ਪੂਸੇ ਦੀ ਨਹੀਂ ਲੋੜ, ਤੁਹਾਡੇ ਅਕਾਊਂਟ 'ਚ ਪੈਸੇ ਹੈਗੇ।
ਕਿੰਨਾ ਕੁ ਸਮਾਂ ਹੋਇਆ ਉੱਥੇ ਗਏ ਨੂੰ, ਕੀ ਕੰਮ ਕਰਦੇ ਸੀ ਉੱਥੇ?
ਦੋ ਸਾਲ ਹੋਏ ਗਏ ਨੂੰ।
ਦੋ ਕੁ ਸਾਲ ਹੋ
ਦੋ ਸਾਲਾਂ ਦੀ ਗਏ ਨੂੰ ਹੋਏ, ਟਰਾਲਾ ਚਲਾਉਂਦੇ।
ਬਸ ਠੀਕ ਠਾਕ ਆ, ਟਰੱਕ ਚਲਾਉਂਦੇ ਸੀ।
ਗਏ।
ਐਕਸੀਡੈਂਟ ਹੋਇਆ ਰਾਤ, ਪਤਾ ਲੱਗਾ।
ਕਿਵੇਂ ਕੀ ਹੋਇਆ ਐਕਸੀਡੈਂਟ, ਕਿਵੇਂ ਪਤਾ ਲੱਗਾ, ਕਿਵੇਂ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ, ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ, ਉਹਨਾਂ ਆਣ ਕੇ ਟੱਪ ਕੇ ਤੇ ਇੱਧਰ ਨੂੰ ਟਰਾਲਾ ਆ ਗਿਆ, ਇਹ ਜਾ ਕੇ ਵਿੱਚ ਵੱਜੇ।
ਅਮਰੀਕਾ 'ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਨਹੀਂ, ਮੇਰੇ ਖਿਆਲ ਜਾਂ ਇਹਦੇ ਵਿੱਚ ਹੋਇਆ, ਉਹਦੇ ਨਾਂ ਦਾ ਨਹੀਂ ਪਤਾ ਹੈਗਾ।
ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਦੇ ਮੰਮੀ ਡੈਡੀ ਆ, ਤਿੰਨ ਭੈਣਾਂ,
ਤਿੰਨ ਭੈਣਾਂ ਦਾ ਇਕਲੌਤਾ ਭਰਾ।
ਇਕਲੌਤਾ।
ਪਿਤਾ ਕੀ ਕੰਮ ਕਰਦੇ?
ਖੇਤੀ।
ਖੇਤੀ ਕਰਦੇ। ਇੱਕ ਘਰ ਦੀ ਹਾਲਤ ਕਿਹੋ ਜਿਹੀ ਹੈ?
ਬਹੁਤ ਮਾੜੀ ਹੋਊ ਇਸ ਤੋਂ ਬਾਅਦ।
ਪਰਿਵਾਰ ਦੀ ਹੈ, ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ।
ਵਿਦੇਸ਼ ਵਿੱਚ।
ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਸਰਕਾਰ ਤੋਂ ਇਹ ਕੰਮ ਮੰਗ ਕਰਦੇ, ਇੱਕ ਤਾਂ ਉਹਦੀ ਡੈੱਡ ਬੋਡੀ ਭਾਰਤ ਲਿਆਂਦੀ ਜਾਵੇ।
ਇਹ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ। ਰਸਤੇ 'ਚ ਇੱਕ ਟਰਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ, ਡਿਵਾਈਡਰ ਟੱਪ ਕੇ ਇਹਨਾਂ ਦੇ ਗੱਡੀ ਨਾਲ ਜਾ ਟਕਰਾਇਆ, ਜਿਹਨਾਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਇੱਥੋਂ ਟੇਰਕਿਆਣੇ ਦੇ ਜਿਹੜੇ ਦੋ ਮੁ- ਬੱਚੇ ਸੀਗੇ, ਦੋਨਾਂ ਦੀ ਏਜ ਤਕਰੀਬਨ ਬਾਈ ਤੋਂ ਤੇਈ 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 ਸਾਲ ਦੇ ਵਿੱਚ ਸੀਗੇ। ਦੋਨੇ ਐਟ the spot ਮੌਕੇ ਤੇ ਦੋਨਾਂ ਦੀ ਡੈਥ ਹੋ ਗਈ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਜੀ?
ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਪ- ਪ- ਲੱਗਾ ਫਿਕਰ ਵੀ ਉਹ ਫੋਨ ਨਹੀਂ ਚੱਕ ਰਿਹਾ, ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ ਤੇ ਫਿਰ ਉਹਨੂੰ ਦੱਸਿਆ ਵੀ ਨਹੀਂ, he have no more, he has gone.
ਕਿੰਨਾ ਕੁ ਸਮਾਂ ਹੋ ਗਿਆ ਸੀ ਜੀ?
ਡੇਢ ਸਾਲ ਹੋਇਆ ਜੀ, ਹਾਂਜੀ।
ਤੇ ਪੰਜਾਬ 'ਤੇ ਗੱਲ ਕਰੀਏ ਤੇ ਫਾਦਰ ਸਾਹਿਬ ਕੀ ਕਰਦੇ?
ਖੇਤੀਬਾੜੀ ਕਰਦੇ ਆ ਜੀ।
ਤੇ ਘਰ ਦੀ ਹਾਲਤ ਕਿਹੋ ਜਿਹੀ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਚ ਇੱਕ ਉਹਨਾਂ ਦੀ ਸਿਸਟਰ, ਉਹ ਵਿਆਹੀ ਹੈ ਛੋਟੀ, ਤੇ ਦੂਸਰੇ ਉਹਨਾਂ ਦੇ ਗ੍ਰੈਂਡਫਾਦਰ ਹੈਗੇ ਆ, ਸਿਮਰਨਜੀਤ ਸਿੰਘ ਦੇ।
ਹਾਂਜੀ, ਮੈਂ ਸਰਪੰਚ ਢੇਰਕਿਆਣਾ। ਅੱਜ ਰਾਤ ਜਿਹੜੀ ਲੰਘੀ ਹੈ, ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ, ਇਕੱਠੇ ਹੀ ਟੀਮ 'ਚ ਚੱਲਦੇ ਸੀ, ਇੱਕੋ ਟਰੱਕ 'ਤੇ ਸੀਗੇ ਦੋਨੋਂ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਤਾਂ ਉਸ ਤੋਂ ਬਾਅਦ 'ਚ ਫਿਰ ਫੋਨ ਫਾਨ ਕੀਤੇ ਨੇ, ਸਾਰੇ ਪਾਸੇ ਪਤਾ ਕੀਤਾ, ਹਾਂ ਵੀ ਕਹਿੰਦੇ ਮੁੰਡੇ ਦੋਨੋਂ ਹੀ ਐਕਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ। ਬੜਾ ਦਰਦਨਾਕ ਹਾਦਸਾ ਹੋਇਆ। ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ ਛੇ ਘੰਟੇ ਦਾ ਸਮਾਂ ਲੱਗਾ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਤਾਂ ਬਹੁਤ ਦੁਖਦਾਈ ਖਬਰ ਹੈ ਜੀ। ਮੇਰੇ ਦੋਨਾਂ ਦੀ, ਇੱਕ ਦੀ ਬਾਈ ਸਾਲ ਸੀਗੀ ਜੀ, ਇੱਕ ਦੀ ਸਾਢੇ ਕੁ ਤੇਈ ਸਾਲ।
ਕਿੰਨੀ ਉਮਰ ਸੀਗੀ ਦੋਨਾਂ ਦੀ?
ਦੋ ਇੱਕ ਨੂੰ ਡੇਢ ਕੁ ਸਾਲ ਹੋਇਆ ਜੀ, ਇੱਕ ਨੂੰ ਦੋ ਕੁ ਸਾਲ ਹੋਏ ਨੇ ਗਏ ਨੂੰ।
ਕਿੰਨਾ ਕੁ ਸਮਾਂ ਹੋਇਆ ਹੁਣੀ ਗਏ ਸੀ?
ਤਾਂ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਉਹਨਾਂ ਦੀਆਂ ਡੈੱਡ ਬੋਡੀਆਂ ਇੰਡੀਆ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ।
ਕੀ ਸਰਕਾਰ ਤੋਂ ਹੁਣ ਮੰਗ ਕਰਦੇ ਨੇ?
ਜਿਹੜਾ ਭਾਣਾ ਵਾਪਰਨਾ ਸੀ, ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ।